ਮੈਂ ਮੀਡੀਆ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਸਿਰਫ ਵਿਊ ਖੱਟਣ ਦੇ ਲਈ ਫਿਰ ਇਹ ਕੁਝ ਹੋ ਰਿਹਾ?
ਫੋਨ ਗਲਤ ਬਹੁਤ ਆਉਂਦੇ ਨੇ, ਮੇਰੀ ਵਾਈਫ ਦੇ ਬਾਰੇ ਗਲਤ ਕਮੈਂਟ ਕਰਦੇ ਨੇ ਜੀ।
ਪਰ ਹੈਲਪ ਕਿਸੇ ਨੇ
ਉਹ ਲੱਖ ਦੀ ਲਾਹਨਤ ਹੈ ਤੁਹਾਡੇ ਤੇ ਯਾਰ। ਆਹ ਇੰਟਰਵਿਊ ਕਰਨ ਦਾ ਫਾਇਦਾ? ਐਂ ਹੀ ਕਿਸੇ ਦੇ ਰੋਂਦੇ ਚਿਹਰੇ ਦੇਖ ਕੇ ਪੈਸੇ ਨਾ ਪਾ ਦਿਆ ਕਰੋ ਖਾਤਿਆਂ 'ਚ।
ਤੁਹਾਡੇ ਹਸਬੈਂਡ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਅਸੀਂ ਤੁਹਾਡੇ ਨਾਲ ਮੈਰਿਜ ਕਰਵਾਵਾਂਗੇ।
ਸਾਨੂੰ ਡੋਨਰ ਸਵਾਲ ਪੁੱਛਦਾ ਕਿ ਅਸੀਂ ਤੈਨੂੰ ਸੇਵਾ ਦੇ ਕੇ ਗਏ ਆ, ਫਿਰ ਮਰੀਜ਼ ਉਹਨਾਂ ਨੂੰ ਲੱਗਦਾ ਸ਼ਾਇਦ ਅਸੀਂ ਤੁਹਾਡੇ ਦਿੱਤੇ ਪੈਸੇ ਖਾ ਗਏ। ਆ ਨਾ ਮੇਰੀ ਬੇਨਤੀ ਹੈ ਯਾਰ, ਸੋਸ਼ਲ ਮੀਡੀਆ ਤੇ ਜਿਹੜੇ ਮੇਰੇ ਮੀਡੀਆ ਵਾਲੇ ਭੈਣ ਭਰਾ ਨੇ, ਦੇਖੋ ਜਿਹੜਾ ਮੀਡੀਆ ਵਾਲੇ ਨੇ, ਤੁਸੀਂ ਵੀ ਤਾਂ ਸਮਾਜ ਦਾ ਭਲਾ ਹੀ ਚਾਹੁੰਦੇ ਹੋ ਤੇ ਮੈਂ ਵੀ ਸਮਾਜ ਦਾ ਭਲਾ ਚਾਹੁੰਦਾ। ਹੁਣ ਆ ਮਰੀਜ਼ ਸਾਡੇ ਕੋਲ ਪਿਛਲੇ, ਇਹਨਾਂ ਦੇ ਮੂੰਹੋਂ ਪੁੱਛਦੇ ਆ, ਕਿੰਨੇ ਮਹੀਨਿਆਂ ਤੋਂ ਤੁਸੀਂ ਮਦਦ ਲੈ ਰਹੇ ਹੋ?
4 ਮਹੀਨੇ ਤੋਂ ਮਦਦ ਲੈ ਰਹੇ।
4 ਮਹੀਨਿਆਂ ਤੋਂ।
ਹਾਂਜੀ।
ਇਹਨਾਂ ਦੀ 8 ਦਸੰਬਰ ਨੂੰ ਆ ਨਿਊਜ਼ ਚੈਨਲ ਵਾਲੇ, ਚਲੋ ਮੇਰੇ ਭਰਾ ਹੀ ਨੇ, ਇਹਨਾਂ ਨੇ ਇਹਨਾਂ ਦੀ ਇੰਟਰਵਿਊ ਕਰਤੀ ਘਰੇ ਜਾ ਕੇ। ਇੰਟਰਵਿਊ ਦੇ ਵਿੱਚ ਨਾ ਤਾਂ ਇੱਕ ਵਾਰੀ ਵੀ ਇਹਨਾਂ ਨੇ ਇਹ ਜ਼ਿਕਰ ਕੀਤਾ ਕਿ Ek Zaria ਫਾਊਂਡੇਸ਼ਨ ਇਹਨਾਂ ਦੀ 4 ਮਹੀਨੇ ਤੋਂ ਮਦਦ ਕਰ ਰਹੀ ਹੈ, ਰਾਸ਼ਨ ਦੀ ਵੀ, ਇਹਨਾਂ ਦੇ ਸਾਰੇ ਇਲਾਜ ਦੀ ਵੀ। ਚਲੋ ਪਹਿਲੀ ਗਲਤੀ, ਇਹਨਾਂ ਨੂੰ ਇੰਟਰਵਿਊ ਕਰਨ ਦੀ ਕੀ ਲੋੜ ਸੀ ਜਦ ਇਹਨਾਂ ਦੀ ਮਦਦ ਹੋ ਰਹੀ ਹੈ? ਦੂਜੀ ਗੱਲ, ਇਹ ਕਹਿੰਦੇ ਅਸੀਂ ਇੰਟਰਵਿਊ 'ਤੇ ਤੁਹਾਡੇ ਬਾਰੇ ਦੱਸਿਆ ਸੀ ਪਰ ਉਹਨਾਂ ਨੇ ਕੱਟਤਾ। ਹੁਣ ਗੱਲ ਇੱਥੇ ਦੱਸਣ ਨਾ ਦੱਸਣ ਦੀ ਨਹੀਂ ਆ, ਗੱਲ ਹੈ ਕਿ ਲੋਕਾਂ ਨੂੰ ਕਿਉਂ ਬੇਵਕੂਫ ਬਣਾ ਰਹੇ ਹੋ? ਜਦ ਇਹਨਾਂ ਦੀ ਮਦਦ ਹੋ ਰਹੀ ਹੈ ਫਿਰ ਇੰਟਰਵਿਊ ਕਰਨ ਦੀ ਕੀ ਲੋੜ ਹੈ? ਮੈਨੂੰ ਜਵਾਬ ਦਿਓ। ਮੈਂ ਮੀਡੀਆ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਕਿ ਸਿਰਫ ਵਿਊ ਖੱਟਣ ਦੇ ਲਈ ਫਿਰ ਇਹ ਕੁਝ ਹੋ ਰਿਹਾ ਕਿ ਜਾ ਕੇ ਇਹਦੇ ਦਿਖਾ ਦਿਓ ਕਿ ਪਿਆਰਾ ਜਿਹਾ ਬੱਚਾ ਹੈ ਤੇ ਬਾਈ ਜੀ ਵਿਚਾਰੇ ਬਿਮਾਰ ਨੇ, ਕਿਡਨੀਆਂ ਖਰਾਬ ਹੈ, ਤੇ ਇਹ ਭੈਣ ਵਿਚਾਰੀ ਦੀ ਇੰਟਰਵਿਊ ਕਰਕੇ ਤੁਸੀਂ ਚਲਾਤੀ ਤੇ 70,000 ਲੋਕਾਂ ਨੇ ਇੰਟਰਵਿਊ ਦੇਖ ਲਈ, 232 ਲੋਕਾਂ ਦੇ ਕਮੈਂਟ ਨੇ, 2000 ਲੋਕਾਂ ਨੇ ਸ਼ੇਅਰ ਕੀਤੀ ਹੋਈ ਹੈ, ਤੇ ਇਹਨਾਂ ਚੋਂ ਕਿੰਨੇ ਲੋਕਾਂ ਨੇ ਤੁਹਾਨੂੰ ਮਦਦ ਭੇਜੀ ਹੈ?
ਕਿਸੇ ਨੇ ਨਹੀਂ ਭੇਜੀ।
ਕੋਈ ਪੈਸੇ ਨਹੀਂ ਦਿੱਤੇ?
ਗਲਤ ਵੀਰ ਜੀ ਫੋਨ ਬਥੇਰੇ ਆਉਂਦੇ ਆ, ਪਰ ਹੈਲਪ ਕਿਸੇ ਨੇ ਨਹੀਂ।
ਫੋਨ ਗਲਤ ਬਹੁਤ ਆਉਂਦੇ ਨੇ, ਮੇਰੀ ਵਾਈਫ ਦੇ ਬਾਰੇ ਗਲਤ ਕਮੈਂਟ ਕਰਦੇ ਨੇ ਜੀ, ਪਰ ਮਦਦ ਕਿਸੇ ਨੇ ਨਹੀਂ ਕੀਤੀ ਜੀ।
ਨਹੀਂ, ਵਾਈਫ ਦੇ ਬਾਰੇ ਗਲਤ ਕਮੈਂਟ ਕਿਉਂ ਕਰਦੇ ਨੇ?
ਵੀਰ ਜੀ ਕਹਿ ਦਿੰਦੇ ਨੇ ਤੁਹਾਡੇ ਹਸਬੈਂਡ ਬਿਮਾਰ ਨੇਗੇ, ਤੁਹਾਡਾ ਗੁਜ਼ਾਰਾ ਕਿੱਦਾਂ ਚੱਲਦਾ ਵਾ, ਤੁਹਾਡੇ ਕੋਲ ਆਪਣਾ ਘਰ-ਬਾਰ ਨਹੀਂ ਹੈਗਾ।
ਉਹ ਉਲਟਾ ਸਿੱਧਾ ਬੋਲਦੇ।
ਇੱਦਾਂ ਵੀਰ ਜੀ ਗਲਤ ਗਲਤ ਮਤਲਬ ਕਿ ਬੋਲਦੇ ਨੇਗੇ।
ਇੱਕ ਤਾਂ ਦੁਬਈ ਤੋਂ ਕਾਲ ਆਈ ਸੀਗੀ ਜੀ, ਉਹ ਬੰਦੇ ਨੇ ਬਹੁਤ ਗਲਤ ਬੋਲਿਆ ਵਾਈਫ ਬਾਰੇ ਮੇਰੀ ਬਾਰੇ। ਫਿਰ ਅੰਮ੍ਰਿਤਸਰ ਤੋਂ ਕਾਲ ਆਈ ਇੱਕ, ਉਹਨਾਂ ਨੇ ਵੀ ਬਹੁਤ ਗਲਤ ਬੋਲਿਆ ਸੀਗਾ ਜੀ।
ਉਹ ਤਾਂ ਵੀਰ ਜੀ ਕਹਿ ਰਹੇ ਸਾਡੇ ਕੋਲ ਆਪਣਾ ਘਰਦਾਰ ਹੈਗਾ ਵਾ, ਤੁਹਾਡੇ ਹਸਬੈਂਡ ਨੂੰ ਕੋਈ ਗੱਲਬਾਤ ਹੁੰਦੀ ਆ ਤਾਂ ਅਸੀਂ ਤੁਹਾਡੇ ਨਾਲ ਮੈਰਿਜ ਕਰਵਾਵਾਂਗੇ।
ਆਹ ਦੇਖਿਓ, ਉਹ ਲੱਖ ਦੀ ਲਾਹਨਤ ਹੈ ਤੁਹਾਡੇ ਤੇ ਯਾਰ। ਇਹ ਤਾਂ ਫਿਰ ਇੱਦਾਂ ਤਾਂ ਨਿਊਜ਼ ਚੈਨਲ ਵਾਲਿਆਂ ਦੇ, ਧੰਨਵਾਦ ਬਾਈ ਨਿਊਜ਼ ਚੈਨਲ ਵਾਲਿਆਂ ਦਾ। ਕਰਨਾ ਤਾਂ ਤੁਸੀਂ ਕੁਛ ਨਹੀਂ, ਇੱਕ ਤਾਂ ਇਹਨਾਂ ਦੀ ਵੀਡੀਓ ਪਾਤੀ, ਉੱਤੋਂ ਵਿਚਾਰੀ ਉਹ ਭੈਣ ਨੂੰ ਲੋਕ ਫੋਨ ਕਰ ਕਰਕੇ ਸਵਾਦ ਲੈ ਰਹੇ ਨੇ ਕਿ ਛੱਡ ਆਪਣੇ ਬਿਮਾਰ ਘਰ ਵਾਲੇ ਨੂੰ, ਸਾਡੇ ਕੋਲ ਆ ਜਾ, ਅਸੀਂ ਤੇਰੇ ਨਾਲ ਵਿਆਹ ਕਰਾ ਲੈਂਦੇ ਹਾਂ। ਆਹ ਇੰਟਰਵਿਊ ਕਰਨ ਦਾ ਫਾਇਦਾ? ਮੈਂ ਪੰਜਾਬ ਦੇ ਸਾਰੇ ਪੱਤਰਕਾਰ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚਰਨਾਂ 'ਚ, ਕਿਉਂਕਿ ਮੇਰੀ ਔਕਾਤ ਤਾਂ ਹੈ ਨਹੀਂ ਤੁਹਾਡੇ ਨਾਲ ਲੜਨ ਦੀ, ਕਿਉਂਕਿ ਤੁਸੀਂ ਮਿੰਟ 'ਚ ਲਾਉਂਦੇ ਹੋ ਖਬਰ ਉਲਟ। ਚਲੋ ਇਹਦੀ ਵੀ ਕੋਈ ਚੱਕਰ ਨਹੀਂ ਜੀ, ਸੱਦ ਕੇ ਲਾਓ, ਪਰ ਇੱਕ ਮੈਂ ਰਿਕੁਐਸਟ ਕਰਦਾ, ਕਿਸੇ ਵੀ ਮਰੀਜ਼ ਦੀ ਇੰਟਰਵਿਊ ਕਰਨ ਤੋਂ ਪਹਿਲਾਂ ਇੱਕ ਵਾਰੀ ਮੈਨੂੰ ਮਿਲ ਲਿਓ। ਮੈਨੂੰ ਮਿਲਣ ਤੋਂ ਬਾਅਦ ਮੈਂ ਫੋਨ ਤੇ ਨਹੀਂ ਕਹੂੰਗਾ, ਕਿਉਂਕਿ ਤੁਸੀਂ ਫਿਰ ਫੋਨ ਤੇ ਸਪੀਕਰ ਔਨ ਲਾ ਕੇ ਮੈਨੂੰ ਫੋਨ ਕਰੋਗੇ, ਹੈਲੋ ਜੀ Anmol Kwatra ਨਾਲ ਗੱਲ ਕਰਾਓ, ਤੇ ਚੱਕ ਕੇ ਤੁਸੀਂ ਉਹ ਵੀ ਇੰਟਰਵਿਊ ਚਲਾ ਦੋਗੇ। ਨਹੀਂ, ਇੰਟਰਵਿਊ ਕਰਨ ਤੋਂ ਪਹਿਲਾਂ ਮੈਨੂੰ ਇੱਕ ਵਾਰੀ ਮਿਲ ਲਓ। ਮਾਡਲ ਟਾਊਨ ਸ਼ਾਮੀ 7 ਤੋਂ 9 ਮੈਂ ਰੋਜ਼ ਮਿਲਦਾ। ਮਿਲਣ ਤੋਂ ਬਾਅਦ ਜੇ ਮਰੀਜ਼ ਦੀ ਮਦਦ ਨਹੀਂ ਹੁੰਦੀ ਫਿਰ ਇੰਟਰਵਿਊ ਕਰ ਦਿਓ, ਭਾਵੇਂ ਫਿਰ ਮੇਰੀ ਬਦਨਾਮੀ ਕਰਕੇ ਕਰ ਦਿਓ, ਠੀਕ ਹੈ? ਇਹ ਨਾ ਹੋਵੇ ਤੁਸੀਂ ਮਰੀਜ਼ ਦੀ ਘਰੇ ਇੰਟਰਵਿਊ ਕਰ ਰਹੇ ਹੋ, ਪੈਸੇ ਤਾਂ ਉਹਨਾਂ ਵਿਚਾਰਿਆਂ ਨੂੰ ਕੀ ਦੇਣੇ, ਮਦਦ ਕੀ ਕਰਨੀ, ਬਦਨਾਮੀ ਉਹਨਾਂ ਦੀ ਤੁਸੀਂ ਅਲੱਗ ਕਰਾਤੀ, ਉਹ ਭੈਣ ਨੂੰ ਗੱਲਾਂ ਸੁਣਨ ਅਲੱਗ ਲਾਤੀਆਂ, ਤੇ ਵਿਚਾਰਿਆਂ ਦਾ ਕਿਉਂ ਮਜ਼ਾਕ ਬਣਾਇਆ ਫਿਰ? ਆ ਮੈਂ ਬੇਨਤੀ ਕਰਨਾ ਚਾਹੁੰਦਾ ਨਿਊਜ਼ ਚੈਨਲਾਂ ਨੂੰ ਕਿ ਕੋਈ ਮਰੀਜ਼ ਦੀ ਇੰਟਰਵਿਊ ਕਰਨ ਤੋਂ ਪਹਿਲਾਂ ਇੱਕ ਵਾਰੀ ਮੈਨੂੰ ਮਿਲ ਲਓ। ਜੇ ਉਹਨਾਂ ਦੀ ਮਦਦ ਨਾ ਹੋਵੇ ਫਿਰ ਮੇਰੇ ਮੂਹਰੇ ਹੀ ਮੂੰਹ 'ਚ ਮਾਈਕ ਕਰ ਦਿਓ, ਕਰਦੇ ਹੀ ਹੋ ਤੁਸੀਂ, ਮੂੰਹ 'ਚ ਮਾਈਕ ਕਰ ਦਿਓ, ਹਾਂਜੀ Anmol Kwatra ਜੀ ਤੁਸੀਂ ਇਹਦੀ ਮਦਦ ਕਿਉਂ ਨਹੀਂ ਕਰ ਰਹੇ? ਮੈਂ ਤੁਹਾਨੂੰ ਮਾਈਕ 'ਚ ਹੀ ਤੁਹਾਡੇ ਜਵਾਬ ਦੇ ਦਾਂਗਾ, ਪਰ ਐ ਨਾ ਕਰੋ। ਇਹਨਾਂ ਦੀ NGO ਸਾਡੀ ਵੱਲੋਂ ਮਦਦ ਚੱਲ ਰਹੀ ਹੈ, ਚਲੋ ਅਸੀਂ ਕਿਹੜਾ ਜੇਬੋਂ ਦਿੰਦੇ ਹਾਂ, ਡੋਨਰ ਹੀ ਕਰ ਰਹੇ ਨੇ। ਪਰ ਮੇਰੀ ਬੇਨਤੀ ਹੈ ਕਿ ਇੱਦਾਂ ਦੀ ਵੀਡੀਓ ਸ਼ੇਅਰ ਕਰਨ ਤੋਂ ਪਹਿਲਾਂ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਉਸ ਤੋਂ ਬਾਅਦ ਜੀ ਸੱਦ ਕੇ ਵੀਡੀਓ ਪਾਓ। ਹੋਰ ਕੁਝ ਤੁਸੀਂ ਕਹਿਣਾ?
ਬਸ ਜੀ, ਇੱਕ ਦੋ ਬੰਦੇ ਨੂੰ ਤਾਂ ਮੈਂ ਵੀ ਝਾੜਿਆ ਸੀਗਾ ਜਦੋਂ ਮੇਰੀ ਵਾਈਫ ਬਾਰੇ ਗਲਤ ਬੋਲਦੇ ਸੀਗੇ ਜੀ।
ਤੁਸੀਂ ਨੰਬਰ ਬਦਲ ਲਓ। ਦੇਖੋ ਲੋਕ ਬੜੇ ਕੁੱਤੇ ਨੇ। ਔਰ ਭੈਣੇ ਮੈਂ ਤੁਹਾਨੂੰ ਗੱਲ ਦੱਸਾਂ, ਭੈਣ ਬਣ ਕੇ ਦੇਖ,
ਜੀ ਤੁਸੀਂ ਸਾਡੀ ਹੈਲਪ ਕਰ ਰਹੇ ਹੋ 4 ਮਹੀਨੇ ਤੋਂ, ਤੁਹਾਡੇ ਤੋਂ ਡਾਇਲਸਿਸ ਵੀ ਕਰਾ ਰਹੇ ਹਾਂ, 2 ਵਾਰ ਰਾਸ਼ਨ ਵੀ ਲੈ ਕੇ ਗਏ ਹਾਂ ਇੱਥੋਂ ਤੁਹਾਡੇ ਕੋਲੋਂ।
ਅਸੀਂ ਦੇਖ ਤੇਰੇ ਛੋਟੇ ਭਰਾ ਵਾਂ, ਅਸੀਂ ਤੈਨੂੰ ਇੱਕੋ ਬੇਨਤੀ
ਨਹੀਂ ਵੀਰ ਜੀ, ਤੁਸੀਂ ਮੇਰੇ
ਨਹੀਂ, ਤੁਸੀਂ
ਕਰਦੇ ਹਾਂ।
ਵੱਡੇ ਭਰਾ ਹੋ।
ਤਾਂ ਸਾਡੇ ਰੱਬ ਦੇ ਬਰਾਬਰ ਹੈ, ਰੱਬ ਹੀ ਤੁਸੀਂ ਸਾਡੇ ਲਈ, ਕਿਉਂਕਿ
ਹਾਂ, ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੇਖ ਮੇਰੀ ਗੱਲ ਸੁਣ ਭੈਣੇ, ਤੁਹਾਡੇ ਕਰਮ ਤੁਹਾਡੇ ਨਾਲ, ਮੇਰੇ ਕਰਮ ਮੇਰੇ ਨਾਲ, ਪਰ ਨਾ ਜ਼ਿੰਦਗੀ 'ਚ ਇਹਨਾਂ ਦਾ ਸਾਥ ਨਾ ਛੱਡੀ। ਇਹ ਜਿਹੜੇ ਤੇਰੇ ਕਰਮ ਨੇ ਨਾ, ਇਹ ਕਰਮ ਸਭ ਤੋਂ ਉੱਪਰ ਨੇ।
ਨਹੀਂ ਵੀਰ ਜੀ,
ਚੰਗਾ ਮਾੜਾ
ਵੀਰ ਜੀ ਬਹੁਤ ਗੱਲਾਂ ਕਰਦੇ ਨੇਗੇ ਇੱਦਾਂ ਦੀਆਂ, ਪਰ ਮੈਨੂੰ ਇਹ
ਤੂੰ ਕਿਸੇ ਦੀ ਕੋਈ ਗੱਲ ਨਹੀਂ ਸੁਣਨੀ। ਅਸੀਂ ਚਲੋ ਸਾਡੇ ਜਿੰਨੇ ਕੁ ਸਾਹ ਹੈਗੇ ਨੇ ਅਸੀਂ ਤੇਰੇ ਨਾਲ।
ਮੇਰੇ ਲਈ ਤਾਂ ਵੀਰ ਜੀ ਤੁਸੀਂ ਰੱਬ ਹੋ।
ਨਹੀਂ ਨਹੀਂ ਨਹੀਂ, ਰੱਬ ਨਹੀਂ, ਰੱਬ ਰੱਬ ਹੀ, ਅਸੀਂ ਤੇਰੇ ਭਰਾ ਵਾਂ ਛੋਟੇ, ਪਰ ਤੂੰ ਇਹਨਾਂ ਦਾ ਧਿਆਨ ਰੱਖਣਾ।
ਨਹੀਂ
ਕੋਈ ਦਿੱਕਤ ਆਏ, ਕੋਈ ਇੰਟਰਵਿਊ ਲਈ ਕਵੇ ਕਿ ਹਾਂਜੀ ਜੀ ਸਦਕੇ ਕਰੋ ਇੰਟਰਵਿਊ।
ਵੀਰ ਜੀ, ਅਸੀਂ ਤਾਂ ਪਹਿਲਾਂ ਵੀ ਨਹੀਂ ਕਰਵਾਈ ਸੀਗੀ, ਮੁਹੱਲੇ ਵਾਲਿਆਂ ਨੇ ਕਹਿ ਤਾ ਵੀ ਚਲੋ ਕੋਈ ਗੱਲ ਨਹੀਂ ਤੁਸੀਂ ਕਰਵਾ ਲਓ, ਪਰ ਸਾਡੀ ਹੈਲਪ ਤਾਂ ਕੋਈ ਵੀ ਨਹੀਂ ਹੋਈ ਹੈਲਪ।
ਫਾਇਦਾ ਕੀ ਫਿਰ ਇੰਟਰਵਿਊ ਕਰਨ ਦਾ? ਮੇਰੇ ਵਰਗਾ ਵੀ ਫਿਰ ਵੀਡੀਓ ਪਾ ਕੇ ਘਰ ਚੱਲ ਜਿਆ ਕਰੇ ਕਿ ਆਏ ਆ ਜੀ, ਆਹ ਮਰੀਜ਼ ਹੈ ਜੀ, ਆਹ ਵੀਡੀਓ ਪਾਤੀ ਜੀ, ਹੁਣ ਅਸੀਂ ਘਰ ਚੱਲੇ ਆ ਜੀ। ਜ਼ਿੰਮੇਵਾਰੀ ਵੀ ਚੱਕੋ ਨਾ। ਮਰੀਜ਼ ਦਾ ਨੰਬਰ ਪਾਉਣਾ ਵੀ ਸਿੱਧਾ ਗਲਤ ਹੈ, ਕਿਉਂਕਿ ਫਿਰ ਤੁਹਾਨੂੰ ਕੀ ਪਤਾ ਕਿ ਇਹਨਾਂ ਨੂੰ ਕਿੰਨੇ ਪੈਸੇ ਪਹੁੰਚ ਗਏ। ਇੰਟਰਵਿਊ ਚੱਕ ਕੇ ਕਰਤੀ, ਕਿੰਨੇ ਪੈਸੇ ਚੱਲ ਗਏ, ਮਰੀਜ਼ ਨੂੰ ਕਿੰਨੀ ਲੋੜ ਸੀ, ਤੁਹਾਨੂੰ ਕੀ ਪਤਾ? ਫਿਰ ਤੁਸੀਂ ਤਾਂ ਐਂ ਹੀ ਚੱਕ ਕੇ ਕਰਤੀ। ਮਦਦ ਕਰਨੀ ਤਰੀਕੇ ਨਾਲ ਕਰੋ। ਇੱਕ ਨੰਬਰ ਲਾਓ ਆਪਣਾ, ਉਹ ਨੰਬਰ ਦੇ ਵਿੱਚ ਡੋਨਰ ਤੁਹਾਨੂੰ ਫੋਨ ਕਰੇਗਾ, ਡੋਨਰ ਨੂੰ ਉਹਦੇ ਘਰ ਦੀ ਇਨਕੁਆਇਰੀ ਭੇਜੋ, ਹਸਪੀਟਲ ਦੀ ਰਸੀਦ ਭੇਜੋ, ਜਿਵੇਂ ਅਸੀਂ ਕਰਦੇ ਹਾਂ, ਤੇ ਐਵੇਂ ਚਲਾਓ NGO। ਇਹ ਤਾਂ ਬੜਾ ਹੀ ਸੌਖਾ ਹੈ। ਸਤਿ ਸ੍ਰੀ ਅਕਾਲ ਜੀ, ਆਹ ਮਰੀਜ਼ ਹੈ ਜੀ, ਆਹ ਨੰਬਰ ਹੈ ਜੀ, ਇਹਨੂੰ ਫੋਨ ਕਰ ਲਓ। ਮੈਂ ਵਿੱਚ ਵਿਊ ਲੈਣ ਨੂੰ ਜੇ ਸੱਚੀ ਹੋਈ ਮੈਂ ਦਰਦ ਰੱਖਦਾ ਨਾ, ਫਿਰ ਇੱਕ ਨੰਬਰ ਜਾਰੀ ਕਰਾਂ ਮੈਂ ਆਪਣਾ ਕਿ ਭਾਈ ਆਹ ਮੇਰਾ ਨੰਬਰ ਹੈ, ਆਹ ਮਰੀਜ਼ ਹੈ, ਇਹਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਮੈਨੂੰ ਪੁੱਛੋ, ਅਸੀਂ ਤੁਹਾਨੂੰ ਜੈਨੂਇਨ ਕਰਾਵਾਂਗੇ। ਔਰ ਡੋਨਰਾਂ ਨੂੰ ਵੀ ਬੇਨਤੀ ਹੈ, ਐਂ ਹੀ ਕਿਸੇ ਦੇ ਰੋਂਦੇ ਚਿਹਰੇ ਦੇਖ ਕੇ ਪੈਸੇ ਨਾ ਪਾ ਦਿਆ ਕਰੋ ਖਾਤਿਆਂ 'ਚ, ਚੈੱਕ ਕਰਿਆ ਕਰੋ। ਬੜੇ ਮਰੀਜ਼ ਸਾਡੇ ਕੋਲ ਵੀ ਫੇਕ ਆਉਂਦੇ ਨੇ, ਝੂਠੇ ਬਿੱਲ ਚੱਕੇ ਹੁੰਦੇ ਨੇ ਉਹਨਾਂ ਨੇ। ਕਈ ਵਾਰ ਮਰੀਜ਼ ਆਉਂਦਾ, ਕਹਿੰਦਾ ਜੀ ਇਹ ਮੇਰਾ ਮਰੀਜ਼ ਹੈ ਹਸਪੀਟਲ, ਤੇ ਚੈੱਕ ਕਰਾਓ ਕੋਈ ਮਰੀਜ਼ ਹੀ ਨਹੀਂ ਹੁੰਦਾ, ਕਿੱਥੋਂ ਫੜ ਲਓਗੇ ਤੁਸੀਂ? ਬੇਨਤੀ ਹੈ ਕਿ ਬੜੀ ਵੱਡੀ ਪੱਧਰ ਤੇ ਦਾਨ ਦੀ ਦੁਰਵਰਤੋਂ ਹੋ ਰਹੀ ਹੈ। ਜੇ ਕੋਈ ਮਦਦ ਕਰਨਾ ਚਾਹੁੰਦਾ ਸਿੱਧਾ ਹਸਪੀਟਲ ਜਾਵੇ। ਹਾਂ ਭਾਈ ਤੈਨੂੰ ਕੀ ਚਾਹੀਦਾ? ਹੁਣ ਦੇਖੋ ਇਹਨਾਂ ਦੇ ਡਾਇਲਸਿਸ ਹੁੰਦੇ ਨੇ, ਕਿੱਥੋਂ ਹੁੰਦੇ ਨੇ ਦਿਖਾਈਓ।
ਪਹਿਲਾਂ ਇੱਥੋਂ ਦੇ ਹੁਣ ਦੇਖੋ।
ਆ ਨੈਕ ਇਹਨਾਂ ਦੇ ਡਾਇਲਸਿਸ ਹੁੰਦੇ ਨੇ, ਆ ਨੈਕ ਲਾਈਨ ਪਹਿਲਾਂ ਇਹਨਾਂ ਦੇ ਪਈ ਸੀ, ਹੁਣ ਹੱਥ 'ਚ ਪਈ ਹੋਈ ਹੈ। ਕਿਸੇ ਨੇ ਮਦਦ ਕਰਨੀ ਸਿੱਧੀ ਆ ਕੇ ਕਰ ਦੇਵੇ, ਇਹਨਾਂ ਨੂੰ ਰਾਸ਼ਨ ਲੈ ਦੇਵੇ ਆ ਕੇ, ਜਾਂ ਇਹਨਾਂ ਨੂੰ ਡਾਇਲਸਿਸ ਜਾ ਕੇ ਪੈਸੇ ਜਮ੍ਹਾਂ ਕਰਾ ਦੇਵੇ, ਦਵਾਈਆਂ ਲੈ ਦੇਵੇ। ਲੋੜ ਹੀ ਨਹੀਂ ਮੇਰੇ ਵਰਗੇ ਵਿਚੋਲੇ ਨੂੰ ਵਿੱਚ ਪਾਉਣ ਦੀ, ਕੀ ਲੋੜ ਹੈ ਤੁਹਾਨੂੰ? ਸਿੱਧਾ ਆਓ, ਅਸੀਂ ਤੁਹਾਨੂੰ ਇਨਕੁਆਇਰੀ ਦੇਵਾਂਗੇ। ਦੇਖੋ ਕਿੰਨੀ ਕਿਊਟ ਜੀ ਪਿਆਰੀ ਜਿਹਨਾਂ ਦੀ ਬੇਟੀ ਹੈ, ਇੱਥੇ ਆਓ, ਇੱਥੇ ਮਰੀਜ਼ ਬੈਠੇ ਹੋਏ ਨੇ ਆਪਣੀਆਂ ਆਪਣੀਆਂ ਦਿੱਕਤਾਂ ਲੈ ਕੇ, ਇੱਕ ਇੱਕ ਮਰੀਜ਼ ਦੀ ਆ ਕੇ ਤੁਸੀਂ ਸਭ ਕੁਝ ਚੈੱਕ ਕਰਕੇ ਹੈਲਪ ਕਰ ਦਿਓ। ਕੋਈ ਲੋੜ ਹੀ ਨਹੀਂ ਤੁਹਾਨੂੰ ਸਾਡੇ ਮਗਰ ਲੱਗਣ ਦੀ।
ਤਾਂ ਤੁਸੀਂ ਹੁਣ ਕਿਸੇ ਦੀ ਵੀ ਭੈਣੇ ਫੋਨ ਨਹੀਂ ਚੱਕਣੀ। ਕੋਈ ਲੋੜ ਹੋਈ ਪੜ੍ਹਾਈ ਦੀ, ਬੱਚੇ ਦੀ, ਰਾਸ਼ਨ ਦੀ, ਤੁਸੀਂ ਇੱਥੋਂ ਸੇਵਾ ਲੈਂਦੇ ਰਹੋ, ਠੀਕ ਹੈ?
ਵੀਰ ਜੀ ਉਹੀ ਆ, ਜੇ ਸਾਡੀ ਉੱਧਰੋਂ ਆਉਂਦੀ ਫਿਰ ਸਾਨੂੰ ਕੀ ਲੋੜ ਸੀ ਇੱਥੇ ਆਉਣ ਦੀ?
ਨਹੀਂ, ਐਕਚੁਅਲੀ ਸਾਡੀ ਵੀ ਮਜਬੂਰੀ ਹੈ।
ਪਰ ਵੀਰ ਜੀ ਸਾਡੀ ਤਾਂ ਤੁਸੀਂ ਮਦਦ ਕੀਤੀ ਹੈ, ਸਾਡੀ ਕਿਸੇ ਨੇ ਨਹੀਂ।
ਜਦੋਂ ਸਾਡੀ ਮਜਬੂਰੀ ਪਤਾ ਕੀ ਹੈ? ਜਿਵੇਂ ਹੁਣ ਤੁਹਾਡੀ ਇੰਟਰਵਿਊ ਸਾਡੇ ਕਿਸੇ ਡੋਨਰ ਨੇ ਦੇਖ ਲਈ,
ਹਾਂਜੀ ਹਾਂ।
ਹਾਂਜੀ
ਉਹ ਤੁਹਾਨੂੰ ਪੈਸੇ ਦੇ ਕੇ ਗਿਆ, ਉਹਨੇ ਕਹਿਣਾ ਯਾਰ ਇਹ ਇੰਟਰਵਿਊ ਕਿਉਂ ਕਰੀ ਜਾਂਦੇ ਜਿਹਨਾਂ ਦੀ ਮਦਦ ਹੋ ਰਹੀ ਹੈ। ਜੇ ਮੈਂ ਵੀ ਤੁਹਾਡੀ ਮਦਦ ਕਰ ਰਿਹਾ ਹਰ ਮਹੀਨੇ, ਮੇਰਾ ਵੀ ਦਿਲ ਟੁੱਟੂਗਾ ਨਾ ਤੁਸੀਂ ਇੰਟਰਵਿਊ ਕਰ ਰਹੇ ਹੋ।
ਜੀ, ਬਿਲਕੁਲ ਜੀ,
ਵੀਰ ਜੀ ਸਾਡੀ
ਹਾਂ,
ਬਿਲਕੁਲ, ਹਾਂਜੀ।
ਤੁਸੀਂ ਹੋਈ ਕੀਤੀ ਹੈ ਵੀਰ।
ਇੰਟਰਵਿਊ, ਮੈਨੂੰ ਇੰਟਰਵਿਊ ਤੋਂ ਕੋਈ ਦਿੱਕਤ ਨਹੀਂ। ਜੇ ਤੁਸੀਂ ਸਾਡੇ ਕੋਲ ਮਦਦ ਨਾ ਲੈਂਦੇ ਹੁੰਦੇ ਨਾ, ਫਿਰ ਮੈਨੂੰ ਕੀ ਢਿੱਡ ਪੀੜ ਇੰਟਰਵਿਊ ਤੋਂ।
ਹਾਂਜੀ ਹਾਂਜੀ। ਨਹੀਂ ਵੀਰ ਜੀ, ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਇਹਦਾ, ਮਹੱਲੇ ਵਾਲਿਆਂ ਨੇ ਸਾਨੂੰ ਨੇ ਕਹਿ ਤਾ ਉਦੋਂ ਤਾਂ ਉਹ।
ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਅੱਗੋਂ ਦੀ ਧਿਆਨ ਰੱਖਿਓ। ਸਾਡੀ ਵੀ ਮਜਬੂਰੀ ਹੈ, ਸਾਨੂੰ ਡੋਨਰ ਸਵਾਲ ਪੁੱਛਦਾ ਕਿ ਅਸੀਂ ਤੈਨੂੰ ਸੇਵਾ ਦੇ ਕੇ ਗਏ ਹਾਂ, ਫਿਰ ਮਰੀਜ਼ ਉਹਨਾਂ ਨੂੰ ਲੱਗਦਾ ਸ਼ਾਇਦ ਅਸੀਂ ਤੁਹਾਡੇ ਦਿੱਤੇ ਪੈਸੇ ਖਾ ਗਏ।
ਹਾਂਜੀ ਵੀਰ। ਹਾਂਜੀ ਹਾਂਜੀ।
ਉਹਨਾਂ ਨੂੰ ਨਹੀਂ ਨਾ ਪਤਾ ਹਰ ਹਫਤੇ ਇੰਨਾ ਖਰਚਾ ਹੋ ਰਿਹਾ, ਇੰਨੀਆਂ ਦਵਾਈਆਂ।
ਨਹੀਂ ਵੀਰ ਜੀ, ਸਾਡੇ ਤੁਸੀਂ ਹੀ ਕਰਵਾਉਂਦੇ ਆ, ਅਸੀਂ ਇੰਨੇ ਜੋਗੇ ਹੈ।
ਨਹੀਂ, ਕੋਈ ਗੱਲ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਿਸਟਮੈਟਿਕ ਵੇ ਨਾਲ ਅਗਰ ਤੁਸੀਂ ਭਲਾ ਕਰਨਾ ਚਾਹੁੰਦੇ ਹੋ ਪੰਜਾਬ ਦਾ, ਮੇਰੇ ਨਾਲ 1 to 1 ਕਰ ਲਿਆ ਕਰੋ। ਅੱਗੇ ਕੋਈ ਇੱਥੇ ਕੋਈ ਕੁਛ ਨਹੀਂ ਘਟਦਾ ਤੁਹਾਡਾ। ਤੁਹਾਨੂੰ ਚਾਰ ਚੰਗੀਆਂ ਸਲਾਹਾਂ ਹੀ ਦਊਂਗਾ ਲੋਕਾਂ ਦੀਆਂ ਕਿ ਹਾਂ ਭਾਈ ਇੱਦਾਂ ਸੇਵਾ ਕਰ ਲਓ, ਇੱਦਾਂ ਸੇਵਾ ਕਰ ਲਓ। ਮੈਂ ਕੋਈ ਗਲਤ ਸਲਾਹ ਨਹੀਂ ਦਿੰਦਾ ਤੁਹਾਨੂੰ। ਧੰਨਵਾਦ।